ਸਰਪੰਚੀ ਚੋਣਾਂ ਦਾ ਐਲਾਨ ਹੋਣ ਤੋਂ ਬਾਅਦ ਕਈ ਪਿੰਡਾਂ ਦੇ ਵਿੱਚ ਥਾਂ ਥਾਈਂ ਦੇਖਿਆ ਗਿਆ ਹੈ ਕਿ ਸਰਬਸੰਮਤੀ ਦੇ ਨਾਲ ਜਿਹੜੇ ਸਰਪੰਚ ਨੇ ਉਹ ਚੁਣ ਲਏ ਗਏ ਨੇ ਤੇ ਇਸ ਦੇ ਵਿਚਾਲੇ ਕਈ ਥਾਵਾਂ ਦੇ ਉੱਤੇ ਸਰਪੰਚੀ ਲਈ ਬੋਲੀ ਲੱਗੀ ਹੈ। ਤੇ ਜਿਸ ਦੇ ਚੱਲਦਿਆਂ ਪੰਜਾਬ ਦੇ ਡੇਰਾ ਬਾਬਾ ਨਾਨਕ ਦੇ ਅਧੀਨ ਆਉਂਦੇ ਪਿੰਡ ਹਰਦੋਵਾਲ ਕਲਾਂ ਦੇ ਵਿੱਚ 2 ਕਰੋੜ ਦੀ ਬੋਲੀ ਲੱਗੀ ਸੀ, ਜਿਸ ਦੇ ਉੱਤੇ ਹੁਣ ਚੋਣ ਕਮਿਸ਼ਨ ਨੇ ਐਕਸ਼ਨ ਲਿਆ ਹੈ। ਜੀ ਹਾਂ, ਚੋਣ ਕਮਿਸ਼ਨ ਨੇ ਨੋਟਿਸ ਲਿਆ ਹੈ ਤੇ ਚੋਣ ਕਮਿਸ਼ਨ ਨੇ Gurdaspur ਪ੍ਰਸ਼ਾਸਨ ਤੋਂ ਜਵਾਬ ਮੰਗਿਆ ਹੈ। 2 ਕਰੋੜ ਦੀ ਬੋਲੀ ਦਾ ਜਿਹੜਾ ਇਹ ਮਾਮਲਾ ਸੀ, ਬੀਤੀ ਦਿਨ ਜਦੋਂ ਬੋਲੀ ਲੱਗਦੀ ਹੈ ਤੇ ਉਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਬੋਲੀ ਹੈ ਜਿਹੜੀ 2 ਕਰੋੜ ਤੋਂ ਵੱਧ ਵੀ ਜਿਹੜੀ ਹੋ ਸਕਦੀ ਹੈ ਤੇ ਇਸ ਦੌਰਾਨ ਬੋਲੀ ਲਾਉਣ ਵਾਲੇ ਸ਼ਖਸ ਬੀਜੇਪੀ ਦੇ ਆਗੂ ਆਤਮਾ ਸਿੰਘ ਸਨ, ਜਿਨ੍ਹਾਂ ਦੇ ਵੱਲੋਂ 2 ਕਰੋੜ ਦੀ ਬੋਲੀ ਲਗਾਈ ਗਈ ਤੇ ਇਹ ਮਾਮਲਾ ਇੰਨਾ ਜ਼ਿਆਦਾ ਭਖਿਆ ਕਿ ਚੋਣ ਕਮਿਸ਼ਨ ਤੱਕ ਜਦੋਂ ਇਹ ਗੱਲ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਇਸ 2 ਕਰੋੜ ਦੀ ਬੋਲੀ ਲਾਉਣ ਵਾਲੇ ਦੇ ਵਿਰੁੱਧ ਜਿਹੜਾ ਐਕਸ਼ਨ ਹੈ, ਨੋਟਿਸ ਹੈ, ਉਹ ਲਿਆ ਜਾਂਦਾ ਹੈ ਤੇ ਚੋਣ ਕਮਿਸ਼ਨ ਨੇ Gurdaspur ਪ੍ਰਸ਼ਾਸਨ ਤੋਂ ਹੁਣ ਜਵਾਬ ਮੰਗਿਆ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਗੱਲ ਦੇ ਵਿੱਚ ਅੱਗੇ ਕੀ ਹੋਵੇਗਾ, ਇਸ ਨੋਟਿਸ ਦਾ ਕੀ ਜਵਾਬ ਹੈ ਜਿਹੜਾ ਉਹ Gurdaspur ਪ੍ਰਸ਼ਾਸਨ ਦੇ ਵੱਲੋਂ ਦਿੱਤਾ ਜਾਵੇਗਾ। ਤਾਂ ਕਾਫੀ ਜਿਹੜਾ ਚਰਚਾ ਦਾ ਵਿਸ਼ਾ ਬਣ ਗਿਆ ਸੀ ਇਹ ਪਿੰਡ, ਜਿੱਥੇ 2 ਕਰੋੜ ਦੀ ਬੋਲੀ ਲੱਗੀ ਸੀ ਤੇ ਕੱਲ ਸਵੇਰ ਤੋਂ ਹੀ ਜਿਹੜੀਆਂ ਚਰਚਾਵਾਂ ਨੇ ਉਹ ਚੱਲ ਪਈਆਂ ਸਨ, ਕਿਉਂਕਿ ਉਦੋਂ ਕਿਹਾ ਜਾ ਰਿਹਾ ਸੀ ਕਿ ਜਿਹੜੀ ਬੋਲੀ ਹੈ ਉਹ 2 ਕਰੋੜ ਤੋਂ ਵੱਧ ਵੀ ਹੋ ਸਕਦੀ ਹੈ, ਪਰ 2 ਕਰੋੜ ਤੋਂ ਵੱਧ ਕਿਸੇ ਨੇ ਬੋਲੀ ਨਾ ਲਗਾਈ, ਜਿਸ ਦੇ ਕਰਕੇ ਸਰਪੰਚ ਹੈ ਜਿਹੜਾ ਉਹ ਆਤਮਾ ਸਿੰਘ ਬਣ ਗਿਆ ਸੀ। ਤੇ ਹੁਣ ਚੋਣ ਕਮਿਸ਼ਨ ਦੇ ਵੱਲੋਂ 2 ਕਰੋੜ ਦੀ ਬੋਲੀ ਲਾਉਣ ਵਾਲੇ ਦੇ ਵਿਰੁੱਧ ਜਿਹੜਾ ਨੋਟਿਸ ਹੈ ਉਹ ਲਿਆ ਗਿਆ ਹੈ ਤੇ ਹੁਣ Gurdaspur ਪ੍ਰਸ਼ਾਸਨ ਜਵਾਬ ਕਦੋਂ ਦੇਵੇਗਾ ਅਤੇ ਕਿਸ ਤਰੀਕੇ ਦਾ ਜਵਾਬ ਹੋ ਗਿਆ, ਅੱਗੇ ਇਸ ਦੇ ਉੱਤੇ ਚੋਣ ਕਮਿਸ਼ਨ ਕੀ ਐਕਸ਼ਨ ਦੇਵੇਗਾ, ਇਹ ਵੇਖਣ ਵਾਲੀ ਗੱਲ ਹੋਵੇਗੀ। ਪਰ ਹੁਣ ਵੱਡੀ ਗੱਲ ਇਹ ਹੈ ਕਿ ਚੋਣ ਕਮਿਸ਼ਨ ਨੇ ਨੋਟਿਸ ਲੈ ਲਿਆ ਹੈ। ਚੋਣ ਕਮਿਸ਼ਨ ਦੀ ਨੌਲੇਜ ਦੇ ਵਿੱਚ ਜਿਹੜਾ ਇਹ ਮਾਮਲਾ ਪਹੁੰਚਿਆ ਤੇ ਚੋਣ ਕਮਿਸ਼ਨ ਨੇ ਨੋਟਿਸ ਲੈ ਕੇ ਜਿਹੜੀ ਕਾਰਵਾਈ ਹੈ ਉਹ ਅੱਗੇ ਕਰਨੀ ਸ਼ੁਰੂ ਕਰ ਦਿੱਤੀ ਹੈ।